ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਅੱਜ ਆਪਾਂ ਤੁਹਾਡੇ ਲਈ ਇਹ ਵਾਲਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆ, ਬਰੀਕ ਬਰੀਕ ਡਿਜ਼ਾਈਨ ਆ ਜੀ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਇੱਦਾਂ ਬਣਦਾ, ਠੀਕ ਆ ਜੀ। ਇਹ ਆਪਣੀ ਹੈਗੀ ਆ ਸਿੱਧੀ ਸਾਈਡ। ਸਿੱਧੀ ਸਾਈਡ ਆਪਣੀ ਪਹਿਲੀ ਸਿਲਾਈ ਆਊਗੀ ਡਿਜ਼ਾਈਨ ਦੀ ਸਾਰੀ ਸਿੱਧੀ ਸਿੱਧੀ। ਇਹ ਆਪਣੀ ਹੈਗੀ ਜੀ ਪਹਿਲੀ ਸਿਲਾਈ, ਇਹ ਸਾਰੀ ਆਪਣੇ ਸਿੱਧੀ ਸਿੱਧੀ ਬਣਾਉਣੀ ਆ। ਹਾਂਜੀ, ਪਹਿਲੀ ਸਿਲਾਈ ਆਪਾਂ ਨੇ ਬਣਾ ਲਈ ਆ। ਦੂਜੀ ਸਿਲਾਈ ਆ ਗਈ ਆਪਣੀ ਬੈਕ ਸਾਈਡ। ਇਹ ਆਪਾਂ ਨੇ ਸਾਰੇ ਕੁੰਡੇ ਪੁੱਠੇ ਪੁੱਠੇ ਬਣਾਉਣੇ ਨੇ ਜੀ। ਧਾਗਾ ਆਪਣੀ ਸਾਈਡ ਰੱਖ ਕੇ ਇਹ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਬਣਾ ਲਾਂਗੇ। ਇਹ ਆਪਣੀ ਹੈਗੀ ਹੈ ਜੀ ਦੂਜੀ ਸਿਲਾਈ, ਪੁੱਠੀ ਸਾਈਡ। ਚਾਰ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ, ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਹਾਂਜੀ, ਦੋ ਸਿਲਾਈਆਂ ਆਪਣੀਆਂ ਬਣ ਗਈਆਂ। ਤੀਜੀ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ ਜੀ। ਇੱਕ ਸਿਲਾਈ ਆਪਣੀ ਸਿੱਧੀ, ਇੱਕ ਸਿਲਾਈ ਪੁੱਠੀ ਪਾ ਲਈ, ਦੋ ਸਿਲਾਈਆਂ ਆਪਾਂ ਨੇ ਬਣਾ ਲਈਆਂ ਨੇ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਠੀਕ ਆ ਜੀ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਇਹ ਵਾਲੇ ਪਹਿਲੇ ਕੁੰਡੇ ਨੂੰ ਵੀ ਆਪਾਂ ਸਿੱਧਾ ਬਣਾਵਾਂਗੇ। ਇਹ ਵਾਲੇ ਕੁੰਡੇ ਨੂੰ ਛੱਡ ਕੇ ਦੂਜਾ ਕੁੰਡਾ ਵੀ ਆਪਣੇ ਸਿੱਧਾ ਬਣਾ ਲਿਆ, ਧਾਗਾ ਆਪਣੀ ਸਾਈਡ। ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ, ਠੀਕ ਹੈ ਜੀ। ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲਿਆ। ਹੁਣ ਆਹ ਜਿਹੜਾ ਆਪਣਾ ਸਿੱਧਾ ਕੁੰਡਾ, ਇਹਦੇ ਆਪਾਂ ਤਿੰਨ ਕੁੰਡੇ ਬਣਾ ਲੈਣੇ ਨੇ। ਇੱਕ ਕੁੰਡਾ ਪੁੱਠਾ ਬੁਣਾਂਗੇ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੀ ਸਾਈਡ, ਇੱਕ ਕੁੰਡਾ ਪੁੱਠਾ। ਇਹ ਇੱਕ ਕੁੰਡੇ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲਏ। ਫਿਰ ਇੱਥੇ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ।
ਠੀਕ ਹੈ ਜੀ, ਧਾਗਾ ਮਗਰਲੀ ਸਾਈਡ। ਇਹ ਵਾਲੇ ਕੁੰਡੇ ਨੂੰ ਛੱਡ ਕੇ ਆਪਣੇ ਇਹ ਛੇ ਕੁੰਡੇ ਰਿਪੀਟ ਕਰਨੇ ਨੇ। ਇੱਕ ਕੁੰਡਾ ਆਪਣੇ ਸਿੱਧਾ ਬਣਾ ਲਿਆ, ਦੋ ਕੁੰਡਿਆਂ ਦਾ ਆਪਣੇ ਇੱਕ ਕੁੰਡਾ ਕਰਤਾ ਜੀ, ਸਿੱਧੇ ਕੁੰਡੇ ਦੇ ਆਪਣੇ ਤਿੰਨ ਕੁੰਡੇ ਬਣਾ ਲਏ। ਠੀਕ ਹੈ ਜੀ, ਇਹ ਕੁੰਡੇ ਦੇ ਆਪਣੇ ਤਿੰਨ ਕੁੰਡੇ ਬਣਾ ਲਏ, ਇੱਥੇ ਆਪਣੇ ਇੱਕ ਕੁੰਡਾ ਘਟਾਤਾ। ਜਿਹੜੇ ਆਪਾਂ ਨੇ ਸੈਂਟਰ 'ਚ ਦੋ ਕੁੰਡੇ ਵਧਾਏ ਨੇ, ਉਹ ਇੱਧਰ ਇੱਕ ਘੱਟ ਗਿਆ ਅਤੇ ਇੱਕ ਇੱਧਰ ਘੱਟ ਗਿਆ, ਆਪਣੇ ਕੁੰਡੇ ਉਨੇ ਹੀ ਰਹਿਣਗੇ ਸੇਮ ਹੀ। ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਫਿਰ ਧਾਗਾ ਆਪਣੀ ਸਾਈਡ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਇਹ ਆਪਣੀ ਤੀਜੀ ਸਿਲਾਈ ਹੈ ਜੀ ਸਿੱਧੀ ਸਾਈਡ। ਠੀਕ ਹੈ ਜੀ, ਧਾ ਧਾਗਾ ਆਪਣੀ ਸਾਈਡ ਹੀ ਰਹੂ, ਇੱਕ ਕੁੰਡਾ ਪੁੱਠਾ ਬਣਾਵਾਂਗੇ, ਧਾਗਾ ਮਗਰਲੀ ਸਾਈਡ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, ਇੱਕ ਕੁੰਡਾ ਪੁੱਠਾ। ਇੱਕ ਕੁੰਡੇ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲਏ। ਇੱਥੇ ਆਪਣੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਆਪਣਾ ਸਿੱਧਾ, ਫਿਰ ਧਾਗਾ ਆਪਣੀ ਸਾਈਡ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ। ਇਹ ਸਿੱਧੇ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ। ਇੱਕ ਕੁੰਡੇ ਦੇ ਇੱਕ ਵਾਰੀ ਆਪਾਂ ਪੁੱਠਾ ਬੁਣ ਲਾਂਗੇ ਜੀ, ਇੱਕ ਵਾਰੀ ਆਪਾਂ ਇੱਦਾਂ ਸਿੱਧਾ ਬੁਣਾਂਗੇ, ਫਿਰ ਧਾਗਾ ਆਪਣੀ ਸਾਈਡ ਲਿਆ ਕੇ ਤੀਜੀ ਵਾਰੀ ਆਪਾਂ ਫਿਰ ਪੁੱਠਾ ਬੁਣ ਲਾਂਗੇ। ਇਹ ਦੋ ਕੁੰਡੇ ਨੇ ਆਪਣੇ, ਇਹਨਾਂ ਨੂੰ ਆਪਾਂ ਦੋ ਦਾ ਇੱਕ ਕਰ ਦਾਂਗੇ, ਧਾਗਾ ਮਗਰਲੀ ਸਾਈਡ, ਆਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਠੀਕ ਹੈ ਜੀ, ਤੀਜੀ ਸਿਲਾਈ ਆਪਣੀ ਕੰਪਲੀਟ ਹੋ ਗਈ। ਆਪਾਂ ਆ ਗਏ ਜੀ ਪੁੱਠੀ ਸਾਈਡ, ਚੌਥੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ। ਜਿਹੜੇ ਆ ਤਿੰਨ ਕੁੰਡੇ ਆਪਾਂ ਇਹ ਤਿੰਨੇ ਕੁੰਡੇ ਬਣਾਉਣੇ ਨੇ ਇੱਦਾਂ ਖੋਲ੍ਹ ਕੇ, ਨਹੀਂ ਕਈ ਵਾਰੀ ਦੋ ਕੁੰਡਿਆਂ ਦੇ ਇੱਕ ਬਣ ਜਾਂਦਾ ਤਾਂ ਆਪਣੇ ਕੁੰਡੇ ਆ ਜਿਹੜੇ ਘੱਟ ਜਾਣਗੇ। ਠੀਕ ਹੈ ਜੀ, ਇਹ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਣੇ ਬਸ ਧਿਆਨ ਨਾਲ ਬਣਾਉਣਾ ਇੱਦਾਂ। ਜਿਹੜੀਆਂ ਬੈਕ ਸਾਈਡ ਵਾਲੀਆਂ ਆਪਣੀਆਂ ਸਿਲਾਈਆਂ ਨੇ, ਉਹ ਸਾਰੀਆਂ ਪੁੱਠੀਆਂ ਪੁੱਠੀਆਂ ਹੀ ਬਣਨੀਆਂ ਨੇ ਇਹ ਡਿਜ਼ਾਈਨ 'ਚ। ਇਹ ਆਪਣੀ ਚੌਥੀ ਸਿਲਾਈ ਹੈ ਜੀ ਪੁੱਠੀ ਸਾਈਡ, ਚਾਰ ਸਿਲਾਈਆਂ ਦੇ ਇਹ ਡਿਜ਼ਾਈਨ ਆ। ਠੀਕ ਹੈ ਜੀ, ਆਹ ਲਓ ਆਪਣੇ ਚਾਰ ਸਿਲਾਈਆਂ ਪਾ ਲਈਆਂ। ਹੁਣ ਆਪਣੀ ਸਿੱਧੀ ਸਿਲਾਈ ਫੇਰ ਆਊਗੀ ਇਹਦੇ ਵਿੱਚ। ਜਦੋਂ ਆਪਾਂ ਬਾਰ-ਬਾਰ ਚਾਰ ਸਿਲਾਈਆਂ ਨੂੰ ਰਿਪੀਟ ਕਰਦੇ ਹਾਂ ਨਾ, ਇਹ ਵਾਲਾ ਜਿਹੜਾ ਆਪਣਾ ਡਿਜ਼ਾਈਨ ਆ ਇੱਦਾਂ ਬਣਦਾ, ਬਹੁਤ ਸੋਹਣਾ ਬਣਿਆ ਹੋਇਆ ਲੱਗਦਾ। ਆ ਦੇਖੋ, ਅਤੇ ਬੈਕ ਸਾਈਡ ਤੋਂ ਇੱਦਾਂ। ਹਾਂਜੀ, ਤੁਹਾਨੂੰ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਆਪਣੀ ਇਹ ਸੀਗੀ ਜੀ। ਕੱਲ੍ਹ ਨੂੰ ਆਪਾਂ ਤੁਹਾਨੂੰ ਹੋਰ ਨਵੇਂ ਡਿਜ਼ਾਈਨ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।